ਸਾਡੇ ਹੱਕ, ਸਾਡੇ ਹੱਕ! ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੇ ਹੱਕ!
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੇਬਰ ਸੁਸਾਇਟੀ ਜੋ ਸਹਿਕਾਰੀ ਕਿਰਤ ਉਸਾਰੀ ਸਭਾ ਲਿਮਟਿਡ ਵੱਲੋਂ ਭੰਡਾਰੀ ਪੁਲ ਤੇ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਜੋ ਗਰੀਬਾਂ ਦੇ ਉਲਟ ਜਾ ਰਹੀਆਂ ਔਰ ਗਰੀਬਾਂ ਦਾ ਹੱਕ ਖੋਹ ਰਹੀਆਂ ਤੇ ਗਰੀਬ ਲੇਬਰ ਸਭਾਵਾਂ ਨੂੰ ਕਾਰੋਬਾਰ ਤੋਂ ਵਾਂਝਾ ਕੀਤਾ ਜਾ ਰਿਹਾ। ਇਹ ਬਹੁਤ ਹੀ ਨਿੰਦਣਯੋਗ ਹੈ ਪੰਜਾਬ ਸਰਕਾਰ ਦੀ ਜੋ ਪਾਲਿਸੀਆਂ, ਕਿਉਂਕਿ ਪਹਿਲੇ ਸਰਕਾਰਾਂ ਆਈਆਂ, ਉਦੋਂ ਰੁਜ਼ਗਾਰ ਮਿਲਦਾ ਸੀ, ਪਰ ਜਦ ਆਮ ਪਾਰਟੀ ਦੀ ਸੁਣਿਆ ਸੀ ਸਰਕਾਰ ਆਏਗੀ ਤਾਂ ਆਮ ਲੋਕਾਂ ਦੀ, ਆਮ ਪਬਲਿਕ ਦੀ ਆਵਾਜ਼ ਬੁਲੰਦ ਹੋਊਗੀ, ਉਹ ਸੁਣੀ ਜਾਏਗੀ।
ਸਰਕਾਰ, ਪੰਜਾਬ ਸਰਕਾਰ, ਸਾਡੇ ਹੱਕ, ਸਾਡੇ ਹੱਕ! ਪੰਜਾਬ ਸਰਕਾਰ, ਪੰਜਾਬ ਸਰਕਾਰ। ਹੁਣ ਮੈਂ ਬੇਨਤੀ ਕਰਨੀ ਚਾਹਾਂਗਾ।
ਆਪਣੇ ਕਿਰਤੀ ਸਭਾਵਾਂ ਦੇ ਸਾਰੇ ਹੀ ਨੁਮਾਇੰਦਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਇਸ ਸਾਡੇ ਰੈਲੀ ਦੇ ਸਹਿਯੋਗ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇਹ ਜਿਹੜਾ ਅੱਜ ਦਾ ਮੇਨ ਮੁੱਦਾ ਹੈ, ਇਹ ਜਿਹੜਾ ਗਰੀਬ ਪਰਿਵਾਰਾਂ ਨੇ ਆਪਣੀਆਂ ਸੁਸਾਇਟੀਆਂ ਬਣਾਈਆਂ ਸੀ, ਆਪਣੇ ਰੋਜ਼ਗਾਰ ਚਲਾਏ ਸੀ ਠੇਕੇਦਾਰਾਂ ਨੇ, ਪਰ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਕੋਲੋਂ ਰੋਜ਼ਗਾਰ ਖੋਹ ਲਿਆ।
ਆਉਣ ਵਾਲੀਆਂ ਸਰਕਾਰਾਂ ਜਿਹੜੀਆਂ ਨੇ, ਉਹ ਗਰੀਬਾਂ ਨੂੰ ਲਾਲਚ ਵਿੱਚ
ਅੱਜ ਦੀ ਧਰਨੇ ਦੀ ਸਟੇਜ ਤੋਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਦੇ ਕੰਨਾਂ ਵਿੱਚ ਅਸੀਂ ਆਵਾਜ਼ ਪਹੁੰਚਾ ਰਹੇ ਹਾਂ ਕਿ 1953 ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਵੱਲੋਂ ਗਰੀਬ ਸਭਾਵਾਂ, ਗਰੀਬ ਲੋਕਾਂ ਨੂੰ ਸਹਿਕਾਰਤਾ ਵਿਭਾਗ ਵਿੱਚ ਰਜਿਸਟਰ ਕਰਾ ਕੇ ਦਿੱਤੀਆਂ। ਸਰਦਾਰ ਪ੍ਰਤਾਪ ਸਿੰਘ ਕੈਰੋਂ ਸਾਹਿਬ ਚੰਗੀ ਤਰ੍ਹਾਂ ਜਾਣਦੇ ਸੀ ਕਿ ਪੰਜਾਬ ਦੇ ਲੋਕ
ਉਹਨਾਂ ਦਾ ਵੀ ਤਹਿ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਦੇਖ ਰੇਖ ਜਿਹੜਾ ਸ਼ਾਂਤੀ ਦੇ ਨਾਲ ਅਸੀਂ ਆਪਣਾ ਧਰਨਾ ਦੇ ਰਹੇ ਹਾਂ। ਅਸੀਂ ਸਰਕਾਰ ਅਗਾੜੀ ਸਾਡੀ ਇੱਕੋ ਹੀ ਮੰਗ ਆ ਕਿ ਜਦੋਂ ਸਾਨੂੰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ 60 ਲੱਖ ਤੱਕ ਤੁਹਾਡੇ ਜਿਹੜੇ ਸਾਰੇ ਕੰਮ ਨੇ, ਉਹ ਤੁਹਾਡੇ ਰਾਖਵੇਂ ਨੇ, ਫਿਰ ਜਦੋਂ 60 ਲੱਖ ਤੱਕ ਸਾਨੂੰ ਸਰਕਾਰੀ ਸਹੂਲਤ ਦਿੱਤੀ ਗਈ ਹੈ ਤੇ ਫਿਰ ਸਾਡੀਆਂ ਸਹੂਲਤਾਂ ਦੇ ਵਿੱਚ ਆ ਕੇ ਕੀ ਕੀਤਾ ਜਾਂਦਾ ਹੈ ਕਿ 300-300 ਕਰੋੜ ਦੇ ਟੈਂਡਰ ਲਾ ਕੇ ਤੇ ਸਾਡੇ ਜਿਹੜੇ ਸਾਨੂੰ ਹੱਕਾਂ ਤੋਂ ਵਾਂਝਿਆ ਕੀਤਾ ਜਾਂਦਾ ਹੈ। ਜਦੋਂ ਸਾਨੂੰ ਹੱਕਾਂ ਤੋਂ ਵਾਂਝਾ ਕੀਤਾ ਤੇ ਸਾਡੇ ਕਿੰਨੇ ਸੁਸਾਇਟੀਆਂ, ਗਰੀਬ ਪਰਿਵਾਰ, ਉਹ ਸਾਰੇ ਕਰਜ਼ੇ ਦੀ ਮਾਰ ਹੇਠ ਆ ਗਏ ਨੇ। ਤੇ ਸਭਾਵਾਂ ਜਿਹੜੀ ਸਹਿਕਾਰੀ ਬੈਂਕ ਹੈ, ਉਹਦੇ ਵਿੱਚ ਕਰਜ਼ੇ ਇੰਨੇ ਵੱਧ ਗਏ ਨੇ ਕਿ ਉਹ ਕਰਜ਼ੇ ਵੀ ਨਹੀਂ ਆਪਣੇ ਲਾਹ ਸਕਦੇ।
ਜੀ ਆਪਣਾ ਜੀ।
ਮੈਂ ਰੇਸ਼ਮ ਸਿੰਘ, ਰਾਮਪੁਰਾ ਸੁਸਾਇਟੀ ਦਾ ਪ੍ਰਧਾਨ। ਲੇਬਰ ਸਭਾਵਾਂ ਦੇ ਸਰਕਾਰੀ ਕਿਰਤੀ ਸਭਾਵਾਂ ਸੁਸਾਇਟੀਆਂ ਸਾਡੀਆਂ ਜਿਹੜੀਆਂ ਪੰਜਾਬ ਚੰਡੀਗੜ੍ਹ ਤੋਂ ਰਜਿਸਟਰਡ ਨੇ, ਅਸੀਂ ਬੜੇ ਲੰਮੇ ਸਿਰ ਦੇ ਉੱਤੋਂ ਆਪਣਾ ਜਿਹੜਾ ਵਾ ਸਰਕਾਰੀ ਕੰਮ ਕਰ ਰਹੇ ਹਾਂ। ਸਰਕਾਰ ਦੇ ਜਿਹੜੇ ਟੈਂਡਰ ਲੱਗਦੇ ਆ, ਉਹ ਉਹਨਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਪਰ ਕੁਝ ਸਮੇਂ ਤੋਂ ਸਾਡੇ ਨਾਲ ਸਰਕਾਰ ਜਿਹੜੀ ਆ, ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ। ਜਿਹੜੇ ਕਰੋੜਾਂ ਰੁਪਏ ਦੇ ਟੈਂਡਰ ਲਾ ਕੇ ਜਿਹੜੇ ਆਫਲਾਈਨ 25-25 ਲੱਖ ਦੇ ਟੈਂਡਰ ਜਿਹੜੇ ਗਰੀਬ ਸਭਾਵਾਂ ਨੂੰ ਰੋਜ਼ਗਾਰ ਮਿਲਦੇ ਸੀ, ਉਹ ਅੱਜ ਬੰਦ ਕਰ ਦਿੱਤੇ ਗਏ ਆ। ਸਾਡਾ ਜਿਹੜਾ ਅੱਜ ਦਾ ਨਾਅਰਾ ਏ, ਉਹ ਇਹ ਆ ਕਿ ਗਰੀਬ ਸਭਾਵਾਂ ਬੇਰੁਜ਼ਗਾਰ, ਪੰਜਾਬ ਸਰਕਾਰ ਦੀ ਪਈ ਮਾਰ, ਗਰੀਬ ਸਭਾਵਾਂ ਬੇਰੁਜ਼ਗਾਰ। ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਬਣਦਾ ਹੱਕ ਆ, 25-25 ਲੱਖ ਦੇ ਟੈਂਡਰ ਜਿਹੜੇ ਆ ਆਫਲਾਈਨ ਕਰਕੇ ਉਹ ਲਾਏ ਜਾਣ, ਤਾਂ ਜੋ ਸਾਡੀਆਂ ਸਭਾਵਾਂ ਨੂੰ ਰੋਜ਼ਗਾਰ ਮਿਲ ਸਕੇ, ਸਾਡੀ ਆਰਥਿਕ ਅਵਸਥਾ ਜਿਹੜੀ ਆ ਉਹ ਸਹੀ ਹੋ ਸਕੇ। ਸਾਡੇ ਨਾਲ ਸਾਡੇ ਸਾਬਕਾ ਚੇਅਰਮੈਨ ਸਾਹਿਬ, ਉਹ ਵੀ ਸੁਸਾਇਟੀ ਦੇ ਨੁਮਾਇੰਦੇ ਨੇ, ਉਹ ਆਪਣੇ ਵਿਚਾਰ ਤੁਹਾਡੇ ਨਾਲ ਪੇਸ਼ ਕਰਨਗੇ।
ਭਾਈ, ਇੱਕ ਮਿੰਟ, ਮੇਨ ਮਸਲਾ।
ਮੈਂ ਪਰਮਜੀਤ ਸਿੰਘ ਦੀ ਮਲਪੁਰਾ ਫਰੈਂਡ ਸਹਿਕਾਰੀ ਸਭਾਵਾਂ ਦਾ ਪ੍ਰਧਾਨ ਹਾਂ ਤੇ ਬੇਨਤੀ ਮੈਂ ਕਰਨਾ ਚਾਹੁੰਦਾ ਕਿ ਅੱਜ ਵੇਖੋ ਜੀ, ਪੰਜਾਬ ਸਰਕਾਰ ਦੀ ਮਾਰ ਤੇ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਹਿਕਾਰੀ ਸਭਾਵਾਂ ਨਾਲ ਹੋਈਆਂ ਬੇਰੁਜ਼ਗਾਰ। ਇੱਕ ਵੇਖੋ, ਸਾਨੂੰ ਸਰਕਾਰ ਵੱਲੋਂ ਹੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਹਦੇ ਵਿੱਚ 60 ਲੱਖ ਰੁਪਏ ਦੀ ਸਾਨੂੰ ਛੋਟ ਦਿੱਤੀ ਗਈ। ਜਦੋਂ 60 ਲੱਖ ਰੁਪਏ ਦੀ ਸਾਨੂੰ ਛੋਟ ਦਿੱਤੀ ਗਈ ਹੈ ਤੇ ਜਿਹੜੇ ਕੰਮ ਕਰਦੇ ਸਾਨੂੰ 60 ਲੱਖ ਤੱਕ ਮਿਲਦੇ ਨਹੀਂ ਹੈ। ਹੁੰਦਾ ਕੀ ਹੈ ਕਿ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ, ਉਹਦੇ ਵਿੱਚ ਜਿਹੜੇ ਸਾਡੇ ਉੱਚ ਅਧਿਕਾਰੀ ਆ, ਉਹ ਕੀ ਕਰਦੇ ਨੇ, ਕਰੋੜਾਂ ਰੁਪਈਆਂ ਦੇ ਟੈਂਡਰ ਲਾ ਕੇ ਨਾ ਤੇ ਵੱਡੇ ਵੱਡੇ ਕੰਮ ਲਾਦੇ ਜਿੱਥੇ ਸਾਡੀ ਪਹੁੰਚ ਤੋਂ ਬਾਹਰ ਹੋ, ਜਿੱਥੇ ਸਾਨੂੰ ਕਾਰੋਬਾਰ ਤੋਂ ਅਸੀਂ ਵਾਂਝੇ ਹੋ ਗਏ। ਸਾਡੇ ਜਿਹੜੇ ਪਰਿਵਾਰ ਨੇ, ਉਹ ਵੇਖੋ ਜੀ, ਇੱਕ ਸੁਸਾਇਟੀ ਦੇ ਵਿੱਚ 21 ਮੈਂਬਰ ਹੁੰਦੇ ਨੇ ਜੋ ਇਸ ਟਾਈਮ ਮੌਜੂਦਾ ਨੇ। ਪਹਿਲੋਂ ਜਿਹੜੇ ਪੁਰਾਣੇ ਸੀ, ਉਦੋਂ 50 51 ਦੇ ਮੈਂਬਰ ਹੁੰਦੇ ਸੀ, ਹੁਣ ਇਹ ਟਾਈਮ 'ਚ ਮੌਜੂਦਾ 21 ਮੈਂਬਰ ਨੇ। 21 ਦੇ ਹਿਸਾਬ ਲਾ ਲਓ ਕਿ ਅੱਜ 300 350 ਸੁਸਾਇਟੀ ਜਿਹੜੀ ਇਕੱਲੀ ਅੰਮ੍ਰਿਤਸਰ ਦੀ ਆ ਤੇ ਕਿੰਨੇ ਪਰਿਵਾਰ ਜਿਹੜੇ ਉਹ ਬੇਰੁਜ਼ਗਾਰ ਹੋ ਗਏ ਨੇ। ਤਾਂ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਕਰੀ ਭਗਵੰਤ ਮਾਨ ਜੀ, ਜੇ ਤੁਸੀਂ ਗਰੀਬ ਪਰਿਵਾਰਾਂ ਦੇ ਗਰੀਬ ਸੰਬੰਧਿਤ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਲੈ ਕੇ ਆਇਓ ਤਾਂ ਸਾਡੇ ਵੀ ਆਮ ਲੋਕਾਂ ਦੀ ਜਿਹੜੀ ਫਰਿਆਦ ਹੈ ਉਹ ਸਾਡੀ ਜਿਹੜੀ ਆ ਉਹ ਸੁਣੋ। ਤਾਂ ਸਾਡੇ ਜਿਹੜੇ ਨੋਟੀਫਿਕੇਸ਼ਨ ਆ, ਉਹਦੇ ਵਿੱਚ ਇੱਕ ਲਾਈਨ ਜਿਹੜੀ ਆ ਇਹ ਵੀ ਐਡ ਕਰ ਦਿਓ ਕਿ 25 ਜਿਹੜੇ ਲੱਖ ਤੱਕ ਹੈ ਨਾ, ਉਹ ਮੈਨੂਅਲ ਤਰੀਕੇ ਨਾਲ ਜਿਹੜੇ ਟੈਂਡਰ ਲਾਏ ਜਾਣ, ਤਾਂ ਜੋ ਕਿ ਜਿਹੜੇ ਉਹ ਰੁਜ਼ਗਾਰ ਆ ਜਿਹੜਾ ਸਾਡਾ ਉਹ ਵਧੀਆ ਤਰੀਕੇ ਨਾਲ ਚੱਲ ਸਕੇ ਤੇ ਵਧੀਆ ਪਰਿਵਾਰਾਂ ਦੀ ਜਿਹੜੀ ਉਹ ਪਾਲਣ ਪੋਸ਼ਣ ਹੋ ਸਕੇ। ਸਹਿਕਾਰੀ ਜਿਹੜੀ ਬੈਂਕ ਆ, ਉਹਦੇ ਵਿੱਚ ਸਾਡੀਆਂ ਸਹਿਕਾਰੀ ਜਿਹੜੀਆਂ ਜਿੰਨੇ ਵੀ ਸਾਡੇ ਨੁਮਾਇੰਦੇ ਆ, ਉਹਨਾਂ ਦੇ ਕਰਜ਼ੇ ਬੜੇ ਹੋ ਗਏ ਨੇ। ਕਰਜ਼ੇ ਵੇਖੋ ਇਹ ਹੋਣ ਦਾ ਕਾਰਨ ਕੀ? ਸਾਡੇ ਰੁਜ਼ਗਾਰ ਬੰਦ ਹੋ ਗਿਆ, ਰੁਜ਼ਗਾਰ ਬੰਦ ਹੋ ਗਿਆ, ਸਾਡੇ ਕਰਜ਼ੇ ਵੱਧ ਗਏ। ਉਹ ਲੋਕ ਜਿਹੜੇ ਉਹ ਅੱਜ ਮੰਗ ਕਰਦੇ ਨੇ ਕਰਜ਼ੇ ਦੀ, ਇਹਨਾਂ ਕੋਲ ਵਿਚਾਰੇ ਕੋਲ ਦਿੱਤੇ ਨੇ। ਤਾਂ ਕਹਿੰਦੇ ਆ
ਕਿ ਸਾਨੂੰ ਰੁਜ਼ਗਾਰ ਦਿਓ, ਅਸੀਂ ਤੁਹਾਡਾ ਕਰਜ਼ਾ ਵੀ ਲਾਹ ਸਕੀਏ। ਜਦੋਂ ਅਸੀਂ ਤੁਹਾਡਾ ਕਰਜ਼ਾ ਲਾਹ ਦਾਂਗੇ, ਤੁਸੀਂ ਵੀ ਸਰਕਾਰ ਵੀ ਸੁਖੀ, ਅਸੀਂ ਵੀ ਸੁਖੀ। ਤੇ ਪਰ ਜੇ ਸਾਨੂੰ ਸਰਕਾਰ ਰੁਜ਼ਗਾਰ ਨਹੀਂ ਮਿਲੂਗਾ ਤੇ ਜਿਹੜੇ ਸਾਡੇ ਪਰਿਵਾਰ ਵੀ ਆਉਣ ਵਾਲੇ ਸਮੇਂ ਉਹ ਭਿਖਾਰੀਆਂ ਤਰ੍ਹਾਂ। ਜੇ ਇੱਕ ਪਾਸੇ ਕਹਿੰਦੇ ਪੰਜਾਬ ਨੂੰ ਖੁਸ਼ਹਾਲ ਕਰਨਾ, ਇੰਨੇ ਆਹ ਕੰਮ ਕਰਦਾ, ਜੇ ਲੋਕ ਹੀ ਇੰਨੇ ਬੇਰੁਜ਼ਗਾਰ ਹੋ ਗਏ ਤੇ ਖੁਸ਼ਹਾਲੀ ਕਾਹਦੇ ਨਾਲ ਆਉਣੀ ਹੈ? ਇਹ ਕਰਕੇ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ, ਸਾਡੇ ਵੱਲ ਪਹਿਲ ਕਦਮੀ ਨਾਲ ਧਿਆਨ ਦਿੱਤਾ ਜਾਵੇ, ਧਿਆਨ ਦੇ ਕੇ ਸਾਡੀ ਜਿਹੜੀਆਂ ਮੰਗਾਂ ਉਹਨਾਂ ਵੱਲ ਖਾਸ ਧਿਆਨ ਦੇ ਕੇ ਬੈਠ ਕੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਬੜੇ ਬੜੇ ਵਾਅਦੇ ਕੀਤੇ ਜਾ ਰਹੇ ਨੇ, ਦੂਜੇ ਪਾਸੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਤੇ ਧਰਨੇ ਦਾ, ਕਿਤੇ ਵੈਸੇ ਕਿ ਕੋਈ ਰੋਸ ਪ੍ਰਦਰਸ਼ਨ। ਕੀ ਕਹਿਣਾ?
ਦੇਖੋ ਜੀ, ਜੇ ਸਰਕਾਰ ਵਾਅਦੇ ਕਰਦੀ ਹੈ ਕਿ ਅਸੀਂ ਆਹ ਜਿਹੜੀਆਂ ਤਰੀਕੇ ਲੈ ਕੇ ਆਏ ਹਾਂ, ਆਹ ਤਰੀਕੇ ਨਾਲ ਸਾਡਾ ਇਹ ਮਸਲੇ ਜਿਹੜੇ ਹੱਲ ਹੁੰਦੇ ਆ, ਅਸੀਂ ਗਰੀਬ ਜੇ ਬੇਰੁਜ਼ਗਾਰੀ ਹੱਲ ਹੋ ਰਹੀ ਹੈ ਤੇ ਫਿਰ ਲੋਕਾਂ ਨੂੰ ਸੜਕਾਂ ਤੇ ਇੰਨੀ ਕਹਿਰ ਦੀ ਧੁੱਪ ਦੇ ਵਿੱਚ ਸਾਨੂੰ ਲੋਕਾਂ ਨੂੰ ਸੜਕਾਂ ਤੇ ਪਰਿਵਾਰਾਂ ਸਮੇਤ ਬਹਿਣ ਦੀ ਕੀ ਲੋੜ ਹੈ? ਅੱਜ 40-50 ਜੀਆਂ ਇਹਨਾਂ ਨੂੰ ਕੀ ਲੋੜ ਪਈ ਹੈ ਸੜਕ ਤੇ ਆ ਕੇ ਧੁੱਪੇ ਬਹਿਣ ਦੀ? ਜੇ ਸੁਖੀ ਹੈ ਤੇ ਫਿਰ ਆਪਾਂ ਘਰਾਂ ਜਾਵਾਂਗੇ।
ਤੁਹਾਡਾ ਤੇ ਕੀ ਮੇਨ ਮੁੱਦਾ ਜੀ?
ਮੈਂ ਜੀ ਦੀ ਚਵਿੰਡਾ ਕੋਆਪਰੇਟਿਵ ਲੇਬਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਸਰਦਾਰ ਸੁਰਿੰਦਰ ਸਿੰਘ ਚਾਵਲਾ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਵਿੱਚ ਆਪਣਾ ਢੰਡੋਰਾ ਪਿੱਟ ਤੇ ਨਹੀਂ ਸਕਦੇ ਕਿ ਅਸੀਂ ਗਰੀਬ ਵਰਗ ਦੇ ਲੋਕਾਂ ਨੂੰ ਉੱਚਾ ਚੁੱਕ ਰਹੇ ਹਾਂ, ਪਰ ਅਮਲ ਵਿੱਚ ਇਹ ਗੱਲ ਨਹੀਂ ਆ ਰਹੀ। ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਕੋਲ ਨੌਕਰੀਆਂ ਨਹੀਂ ਮੰਗਦੇ, ਅਸੀਂ ਆਪਣੀ ਟ੍ਰੇਡ ਦਾ ਕੰਮ ਮੰਗਦੇ, ਅਸੀਂ ਆਪਣਾ ਰੁਜ਼ਗਾਰ ਮੰਗਦੇ ਹਾਂ। ਸਾਡੇ ਵੱਡੇ ਵਡੇਰਿਆਂ ਤੋਂ ਸਾਡੀਆਂ ਸੁਸਾਇਟੀਆਂ ਚੱਲਦੀਆਂ ਆ ਰਹੀਆਂ। ਸਾਨੂੰ ਪਹਿਲਾਂ ਸਾਨੂੰ ਸਾਰੇ ਬਹੁਤ ਵਧੀਆ ਕੰਮ ਮਿਲਦੇ, ਸਾਡਾ ਰੁਜ਼ਗਾਰ ਪਾਲਣ ਪੋਸ਼ਣ ਬੜਾ ਸੋਹਣਾ, ਅਸੀਂ ਹੱਥੀਂ ਕੰਮ ਕਰਕੇ ਆਪਣਾ ਰੁਜ਼ਗਾਰ ਲੈ ਕੇ ਪਰਿਵਾਰ ਪਾਲਦੇ ਸੀ। ਅੱਜ ਸਮਾਂ ਉਹ ਆ ਗਿਆ ਕਿ ਭਗਵੰਤ ਸਾਹਿਬ, ਅਸੀਂ ਆਪਣੇ ਪਰਿਵਾਰਾਂ ਨੂੰ ਫਿਊਚਰ 'ਚ ਕੀ ਦਈਏ? ਤੁਸੀਂ ਸਾਡੀਆਂ ਸੁਸਾਇਟੀਆਂ ਰਜਿਸਟਰਡ ਕਰਾ ਕੇ ਸਾਨੂੰ ਤੁਸੀਂ ਬੇਰੁਜ਼ਗਾਰ ਕਰਤਾ, ਜਾਂ ਤਾਂ ਸਰਕਾਰੀ ਸੇਵਾਵਾਂ ਦਾ ਡਿਪਾਰਟਮੈਂਟ ਹੀ ਖਤਮ ਕਰ ਦਿੱਤਾ ਜਾਵੇ। ਗੱਲ ਇੱਕ ਪਾਸੇ ਲਾਈ ਜਾਵੇ, 3-4 ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਹਾਰ ਕੇ ਸੜਕਾਂ ਤੇ ਬਹਿਣਾ ਪੈ ਗਿਆ ਕਿ ਸਾਨੂੰ ਰੁਜ਼ਗਾਰ ਹੁੰਦਾ ਤੇ ਅੱਜ ਅਸੀਂ ਆਪਣੇ ਕੰਮਾਂ ਕਾਰਾਂ ਤੇ ਹੁੰਦੇ। ਇਹਦਾ ਫਾਇਦਾ ਡਿਪਾਰਟਮੈਂਟਾਂ ਦੇ ਆਲਾ ਅਫਸਰ ਵੱਡੇ ਐਸਸੀ ਚੀਫ ਲੈ ਰਹੇ ਨੇ, ਜਿਹੜੇ ਠੇਕੇਦਾਰਾਂ ਨੂੰ ਮਿਲ ਕੇ ਵੱਡੇ ਟੈਂਡਰ ਖਰਾਬ ਕਰਕੇ ਉਹਨਾਂ ਦੇ ਘਰ ਭਰੇ ਜਾ ਰਹੇ ਨੇ ਤੇ ਗਰੀਬ ਬੰਦੇ ਨੂੰ ਗਰੀਬ ਕਰੀ ਜਾ ਰਹੇ।
ਆਪਣੀ ਮੇਨ ਮੰਗਾਂ ਕੀ ਹੈਗੀਆਂ ਤੇ?
ਮੈਂ ਮੰਗਿਆ ਮੇਰੀ ਭਗਵੰਤ ਮਾਨ ਸਾਹਿਬ, ਤੁਹਾਡਾ ਸਾਡਾ ਕੋਈ ਏਡਾ ਵੱਡਾ ਝਗੜਾ ਨਹੀਂ ਗਾ। ਜੇ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਗਰੀਬ ਸੁਸਾਇਟੀਆਂ ਦੇ ਮਸਲੇ ਤੁਹਾਨੂੰ ਸੜਕਾਂ ਤੇ ਆ ਕੇ ਸੁਣਨੇ ਪੈਣੇ ਆ, ਤੁਹਾਨੂੰ ਹੱਲ ਕਰਨੇ ਪੈਣੇ ਆ। ਸਾਡੇ ਜਦੋਂ ਦੇ ਟੈਂਡਰ ਆਨਲਾਈਨ ਹੋਏ ਆ, ਸਾਡੀ ਸਰਕਾਰੀ ਸੇਵਾਵਾਂ ਦੇ ਮੈਂਬਰ ਬਿਲਕੁਲ ਬੇਰੁਜ਼ਗਾਰ ਹੋ ਗਏ ਆ, ਮਰਨ ਦੇ ਕੰਢੇ ਤੱਕ ਆ ਗਏ ਆ, ਕਰਜ਼ੇ ਥੱਲੇ ਹੇਠਾਂ ਦਬ ਦਬ ਕਈ ਵਿਚਾਰੇ ਕਿੱਧਰ ਜਾ ਰਹੇ ਆ ਤੁਹਾਨੂੰ ਪਤਾ ਹੀ ਆ। ਜੇ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਅਸੀਂ ਆਪਣਾ ਫਿਊਚਰ ਚੰਗਾ ਨਹੀਂ ਦੇ ਸਕਾਂਗੇ ਤੇ ਸਾਡੇ ਬੱਚੇ ਕਿੱਧਰ ਜਾਣਗੇ? ਭਗਵੰਤ ਮਾਨ ਸਾਹਿਬ, ਤੁਸੀਂ ਸੋਚਣ ਵਾਲੀ ਗੱਲ ਆ। ਤੁਹਾਡਾ ਹਰਾ ਪੈਨ ਅੱਜ ਕਿੱਧਰ ਗਿਆ? ਹਰਾ ਪੈਨ ਕਿਹੜਾ ਗਰੀਬ ਦੇ ਹੱਕ 'ਚ ਚੱਲਿਆ? ਸਾਨੂੰ ਦੱਸਿਆ ਜਾਵੇ। ਆਪਣੇ ਐਮਐਲਏ ਦੀਆਂ ਡਿਊਟੀਆਂ ਲਾਈਆਂ ਜਾਣ ਆਪਣੇ ਹਲਕਿਆਂ 'ਚ, ਜਿਹੜੇ ਵਪਾਰੀ ਐਸੋਸੀਏਸ਼ਨ ਦੀ ਮੀਟਿੰਗਾਂ ਕਰਕੇ ਉਹਨਾਂ ਦਾ ਦੁੱਖ ਸੁੱਖ ਸੁਣਿਆ ਜਾਵੇ ਤੇ ਮੈਨੂੰ ਦੱਸਿਆ ਜਾਵੇ। ਹਰ ਸ਼ਹਿਰ ਵਿੱਚ ਸੀਐਮ ਕੈਂਪ ਹਾਊਸ ਖੁੱਲ੍ਹਣਾ ਚਾਹੀਦਾ। ਭਗਵੰਤ ਮਾਨ ਸਾਹਿਬ, ਇੱਦਾਂ ਰੰਗਲਾ ਪੰਜਾਬ ਨਹੀਂ ਬਣਨਾ। ਤੁਸੀਂ ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਸਕਦੇ। ਅੱਜ ਤੁਸੀਂ ਬੇਰੁਜ਼ਗਾਰੀ ਖਤਮ ਕਰ ਦਿਓ, ਨਸ਼ਾ ਆਪੇ ਖਤਮ ਹੋ ਜਾਏਗਾ। ਸਾਡੇ ਸੂਬੇ ਦੇ ਪੰਜਾਬ ਪੁਲਿਸ ਦੇ ਬਹਾਦਰ ਸਿਪਾਹੀ, ਬਹਾਦਰ ਮੁਲਾਜ਼ਮ ਨੂੰ ਸਲੂਟ ਹੈ, ਜਿਹੜੇ 24 ਘੰਟੇ ਨਸ਼ਾ ਮੁਕਤ ਪੰਜਾਬ ਕਰਨ ਲਈ ਤਤਪਰ ਹਾਜ਼ਰ ਰਹਿੰਦੇ ਨੇ। ਅਸੀਂ ਉਹਨਾਂ ਦੇ ਨਾਲ ਆ। ਸਾਡਾ ਫਰਜ਼ ਸੀ, ਅਸੀਂ ਪੂਰਾ ਕਰਤਾ। ਤੁਹਾਨੂੰ 92 ਮੈਂਬਰ ਦੇ ਕੇ ਤੁਹਾਡੇ ਸਿਰ ਤੇ ਤਾਜ ਰੱਖਿਆ। ਮੁੱਖ ਮੰਤਰੀ ਸਾਹਿਬ, ਹੁਣ ਤੁਸੀਂ ਇਹ ਨਾ ਭੁੱਲੋ ਕਿ ਜਿਨ੍ਹਾਂ ਕਰਕੇ ਮੈਂ ਮੁੱਖ ਮੰਤਰੀ ਬਣਿਆ, ਉਹਨਾਂ ਨੇ ਖੂਹ ਸੁੱਟ ਦਈਏ, ਬਿਲਕੁਲ ਨਹੀਂ ਬਰਦਾਸ਼ਤ ਹੋਵੇਗਾ। ਅਸੀਂ ਆਪਣੇ ਹੱਕਾਂ ਦੀ ਮੰਗਾਂ ਵਾਸਤੇ ਕੁਛ ਵੀ ਕਰਨ ਨੂੰ ਤਿਆਰ ਹਾਂ, ਕੁਛ ਵੀ ਕਰਨ ਨੂੰ ਤਿਆਰ ਹਾਂ।
ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਸਾਡਾ ਇਹ ਹੋਏਗਾ, ਜਿੱਥੇ ਇਲੈਕਸ਼ਨ ਹੋਏਗੀ, ਅਸੀਂ ਉੱਥੇ ਜਾ ਕੇ ਭਗਵੰਤ ਸਾਹਿਬ ਤੁਹਾਨੂੰ ਬੇਨਤੀ ਕਰਾਂਗੇ।
ਜਲੰਧਰ ਜਾਵਾਂਗੇ।
ਜਲੰਧਰ ਜਾਵਾਂਗੇ, ਜਿੱਥੇ ਕੋਈ ਵਿਧਾਨ ਸਭਾ ਦੀ ਇਲੈਕਸ਼ਨ ਹੋਏਗੀ। ਵੇਖੋ ਭਗਵੰਤ ਸਾਹਿਬ ਸਰਕਾਰ ਜੀ, ਲੋਕ ਸਭਾ ਇਲੈਕਸ਼ਨ ਹੋਈ ਆ, ਤੁਸੀਂ ਵੇਖ ਲਿਆ ਅਸੀਂ ਕਿੱਥੇ ਖੜ੍ਹੇ ਆ, ਤੁਸੀਂ ਵੇਖ ਲਿਆ ਕਿੱਥੇ ਖੜ੍ਹੇ ਆ। ਤੁਹਾਡੇ ਕੀਤੇ ਵਾਅਦੇ ਅਮਲ 'ਚ ਨਹੀਂ ਆ ਰਹੇ। ਤੁਹਾਨੂੰ ਅੱਜ ਸੋਚਣ ਦੀ ਲੋੜ ਹੈ, ਤੁਹਾਨੂੰ ਅੱਜ ਸੋਚਣ ਦੀ ਲੋੜ ਹੈ, ਘੋਲ ਕਰਨ ਦੀ ਲੋੜ ਹੈ ਕਿ ਇਹ ਲੋਕੀ ਸੜਕਾਂ ਤੇ ਆ ਰਹੇ, ਕਿਉਂ ਆ ਰਹੇ ਆ? ਉਹਨੂੰ ਜਿਹੜੀਆਂ ਤੁਸੀਂ ਗਰੀਬ ਸਭਾਵਾਂ ਨੂੰ ਉੱਪਰ ਚੁੱਕਣ ਵਾਸਤੇ ਜਿਹੜੇ ਕਦਮ ਚੁੱਕੇ ਆ, ਉਹਨਾਂ ਨੂੰ ਅਮਲ 'ਚ ਲਿਆਂਦਾ ਜਾਵੇ। ਮੈਂ ਤੁਹਾਡਾ ਪ੍ਰੈਸ ਸਾਡੇ ਸਰਕਾਰੀ ਗਰੀਬ ਸੁਸਾਇਟੀ ਦਾ ਆਵਾਜ਼ ਪੰਜਾਬ ਸਰਕਾਰ ਦੇ ਦੁਆਰ ਪਹੁੰਚਾਓਗੇ।
ਤੁਸੀਂ ਬੋਲੋ ਨਾ।
ਮੈਂ ਆਪ ਜੀ ਦਾ ਬਹੁਤ ਧੰਨਵਾਦੀ। ਵਾਹਿਗੁਰੂ ਜੀ।
ਮੈਂ ਸਰਬਜੀਤ ਸਿੰਘ, ਸਾਬਕਾ ਪ੍ਰਧਾਨ ਰਾਮਪੁਰਾ ਕੋਆਪਰੇਟਿਵ ਸੁਸਾਇਟੀ, ਮੌਜੂਦਾ ਪ੍ਰਧਾਨ ਰਾਸ਼ਟਰੀ ਜਨ ਕਲਿਆਣ ਮੋਰਚਾ, ਅੱਜ ਭੰਡਾਰੀ ਪੁਲ ਤੇ ਧਰਨੇ ਸਟੇਜ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਚੇਤਾਵਨੀ ਦਿੰਦਾ ਵਾਂ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਜਿਹੜਾ ਵਾਅਦਾ ਆਮ ਲੋਕਾਂ ਦੇ ਨਾਲ ਕੀਤਾ ਸੀ ਕਿ ਬਦਲਾਅ ਲਿਆ ਕੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਪਰ ਤੁਸੀਂ ਉਹ ਵਾਅਦਾ ਪੂਰਾ ਕਰਨ ਦੀ ਬਜਾਏ ਲੋਕਾਂ ਦਾ ਰੁਜ਼ਗਾਰ ਖੋਹ ਕੇ ਆਪਣੇ ਚਹੇਤੇ ਬੰਦਿਆਂ ਨੂੰ ਅੱਗੇ ਲੈ ਕੇ ਧਨਾਢ ਬਣਾਇਆ ਜਾ ਰਿਹਾ। ਜਿਹੜੇ ਲੋਕ ਬੇਰੁਜ਼ਗਾਰ ਹੋ ਕੇ ਉਹ ਆਪਣੇ ਗਰੀਬੀ ਜੀਵਨ ਬਤੀਤ ਕਰ ਰਹੇ ਹਨ। ਅਸੀਂ ਅੱਜ ਦੇ ਧਰਨੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਡੇ ਜਲੰਧਰ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉੱਥੇ ਵੀ ਧਰਨਾ ਦੇਵਾਂਗੇ। ਜੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਤੁਹਾਡੇ ਵਿਰੁੱਧ ਹੀ ਜਲੰਧਰ ਜਾ ਕੇ ਵੀ ਧਰਨਾ ਦੇਵਾਂਗੇ। ਸਾਡੀਆਂ ਹੱਕਾਂ ਜਿਹੜੇ ਮੰਗੀ ਹੱਕਾਂ ਨੇ, 25 ਲੱਖ ਤੱਕ ਟੈਂਡਰ ਸਾਡੇ ਆਫਲਾਈਨ ਕੀਤੇ ਜਾਣ, 60 ਲੱਖ ਤੱਕ ਨੋਟੀਫਿਕੇਸ਼ਨ ਸਾਡਾ ਜਾਰੀ ਕੀਤਾ ਜਾਵੇ, ਸਾਡੀਆਂ ਹੱਕਾਂ ਮੰਗੀ ਹੱਕਾਂ ਪੂਰੀ ਕੀਤੀ ਜਾਣ, ਇਹੋ ਸਾਡੀ ਬੇਨਤੀ ਹੈ ਜੀ।